ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਤੇ ਬਾਈ ਕੋਲ ਆਪਣੇ ਪਸ਼ੂ ਆਏ ਸੀ ਤੇ ਬਾਈ ਨਾਲ ਕਰਦੇ ਆਂ ਗੱਲਬਾਤ ਤੇ ਵਧੀਆ ਰਿਕਾਰਡ ਵਾਲੇ ਪਸ਼ੂ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਕੀ ਹਾਲ ਜੀ?
ਸਭ ਵਧੀਆ, ਠੀਕ ਵਧੀਆ ਵਧੀਆ।
ਠੀਕ ਠਾਕ ਬਾਈ ਜੀ? ਫਰਮਾਨਾ ਜੀ।
ਸਭ ਵਧੀਆ ਵੀਰ ਜੀ, ਠੀਕ ਠਾਕ। ਅੱਜ ਵੀਰ ਜੀ ਗੁਰਦਾਸਪੁਰ ਏਰੀਏ ਵਿੱਚ ਆਏ ਆ ਵੀਰ ਹੋਣਾਂ ਕੋਲ।
ਹਾਂਜੀ ਹਾਂਜੀ।
ਇਹ ਪਿੰਡ ਆਏ ਆ ਤੇ ਵੀਰ ਜੀ ਆਪਣੇ ਕੋਲ ਸਾਰਾ ਮਾਲ ਆਇਆ ਝੋਟੀਆਂ।
ਠੀਕ ਹੈ ਜੀ।
ਤੇ ਕਹਿ ਦਿੰਦੇ ਆ ਵੀ ਵੀਰ 20 ਕਿਲੋ ਮਹੀਂ ਦੁੱਧ ਨਹੀਂ ਦਿੰਦੀ।
ਹਾਂਜੀ ਹਾਂਜੀ।
ਭਾਈ ਹੁਣੀ ਆਪ ਦੱਸਣਗੇ।
ਹਾਂਜੀ ਹਾਂਜੀ।
ਹਾਂ, ਦਿੱਤਾ ਬਿਲਕੁਲ ਦਿੱਤਾ।
ਤੇ ਕੰਡੇ ਦੇ 20 ਕਿਲੋ ਦੁੱਧ ਅਜੇ ਮਹੀਂ ਕੋ ਤੋਲਣ ਦੇ ਤੇ ਬੱਚਾ ਵਿਖਾ ਦਿੰਦੇ। ਝੋਟੀ ਆਪਣੇ ਕੋ ਆਈਆਂ ਸਾਰੀਆਂ ਹੀ।
ਠੀਕ ਜੀ, ਹਾਂਜੀ।
ਇਹਨਾਂ ਕੋ ਅੱਜ 4 ਸਾਲ ਹੋ ਚੱਲੇ ਆਪਣੇ ਨਾਲ ਜੁੜੇ, ਚੰਗੀ ਤੋਂ ਚੰਗੀ ਝੋਟੀ ਲੈਂਦੇ ਆ। ਤੇ ਅੱਜ ਇਹ ਏਰੀਏ 'ਚ ਆਏ ਹਾਂ ਭਾਈ ਹੁਣਾਂ ਕੋਲ ਤੇ ਇੱਕ ਮਹੀਂ ਇਹਨਾਂ ਕੋਲ ਲਈ ਹੈ ਝੋਟੀ ਚੰਗੀ ਸੱਜਰ ਸੂਈ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਚੰਗੀ ਤੋਂ ਚੰਗੀ ਟੌਪ ਟੌਪ ਦੀ ਮਹੀਂ ਇੱਥੇ ਘੱਲੀ ਆ।
ਹਾਂਜੀ।
ਤੇ ਹੁਣ ਮਹੀਂ ਦੇ ਕੋਲ ਕੰਡੇ ਵਾਲਾ ਹੁਣ 20
ਕਿੰਨਾ ਬਾਈ ਦੁੱਧ ਭਰਿਆ ਮੱਝ ਨੇ?
ਮੱਝ ਨੇ 20 ਕਿਲੋ ਦਾ ਬਾਹਰ ਦਿੱਤਾ, ਉਹ ਕੱਟੀ ਵੱਜੀ ਸੀ।
ਅੱਛਾ, ਉਹ ਕੱਟੀ ਵਿਖਾ ਦਿੰਨੇ ਆ ਤੇ 20 ਕਿਲੋ ਦੇ ਬਾਹਰ ਦੁੱਧ ਦਿੱਤਾ ਆ।
ਬਾਹਰ ਦਿੱਤਾ। ਹੁਣ ਵੀ ਇਹਦੇ ਥੱਲੇ 19 ਕਿਲੋ ਦੁੱਧ ਆ, ਟੀਕਾ ਲੱਗੇ ਨੂੰ ਡੇਢ ਮਹੀਨਾ ਹੋ ਗਿਆ।
ਠੀਕ ਜੀ। ਡੇਢ ਮਹੀਨਾ ਟੀਕੇ ਲੱਗੇ ਨੂੰ ਹੋ ਗਿਆ।
ਡੇਢ ਮਹੀਨਾ ਟੀਕਾ ਲੱਗਣਾ, 19 ਕਿਲੋ ਹੁਣ ਮਹੀਂ ਚੱਲਣ ਦੀ ਆ।
ਹਾਂਜੀ।
ਤੇ ਗੱਲ ਵੀਰ ਜੇ ਮਹੀਆਂ ਦੁੱਧ ਕੱਢਦੀਆਂ 4-4 ਸਾਲ ਤੋਂ 5-5 ਸਾਲ ਤੋਂ ਗਾਹਕ ਲੱਗੇ ਆ, ਵੀਰ ਭਰਾ ਜੁੜੇ ਆ ਨਾਲ, ਇਹੋ ਇਹੋ ਜਿਹੀਆਂ ਮਹੀਆਂ ਵੀਰ ਵੇਚੀਆਂ।
ਤੇ ਹਾਂਜੀ ਹਾਂਜੀ। ਠੀਕ ਹੈ, ਵੇਖੋ ਜੀ, ਘਰ ਨਹੀਂ ਜੰਮਦੀਆਂ ਮੱਝਾਂ, ਬਹੁਤ ਅੱਵਲ ਜਿਹਨੂੰ ਕਹਿੰਦੇ ਆ ਕੁਆਲਿਟੀ ਵਾਲੀਆਂ ਜੀ।
ਜਿਹੜੀ ਗੱਲ ਆ ਇੱਕ ਤੇ ਗੱਲ ਹੋਣਾ ਵੀ ਵੀਰ ਕਹਿ ਦਾਂ ਗਾੜੀ ਵੀਰ ਜੀ ਸੇਵਾ ਚਾਹੀਦੀ ਆ।
ਹਾਂਜੀ ਹਾਂਜੀ।
ਆਹ ਵੇਖ ਲਓ ਉੱਤੇ ਵੀ ਫੁਹਾਰੇ ਤੇ ਮਾਲ ਦੀ ਵੀਰ ਹੋਣਾਂ ਦੀ ਸੇਵਾ ਪੂਰੀ ਫੁੱਲ ਚੋਂ ਫੁੱਲ ਆ।
ਠੀਕ ਹੈ।
ਤੇ ਗੱਲ ਆ ਵੀ ਦੁੱਧ ਹੋਣਾ ਆਪਣੀ ਸੇਵਾ ਦਾ। ਤੇ ਆ ਚੌਵਾਂ ਮਹੀਨੇ ਦੀ ਕੱਟੀ ਜਿਹੜੀ ਮਹੀਂ ਦੇ ਮਗਰ ਸਾਂਭੀ ਵੀਰ ਹੋਣਾ।
ਕੱਟੀ ਵਿਖਾਏ ਮਗਰ ਇਹਦੇ ਮੈਂ ਤਾਂ ਆਈ। ਆ ਜੀ ਕੱਟੀ।
ਆਹੋ ਮੈਂ ਦੀ ਕੱਟੀ ਹੈ ਚੌਵਾਂ ਮਹੀਨੇ ਦੀ, ਜੇ 19-20 ਕਿਲੋ ਮਹੀਂ ਕੋ ਦੁੱਧ ਤੇ ਕੱਟੀ ਨੂੰ ਵੀ ਖੁੱਲਾ ਛੱਡਿਆ।
ਵੇਖੋ ਜੀ, ਕੱਟੀ ਬਹੁਤ ਸੋਹਣੀ, ਸਾਫ ਸੁਥਰੀ, ਵਧੀਆ ਕੁਆਲਿਟੀ ਵਾਲੀ ਕੱਟੀ ਬਾਨੀ ਝੋਟੀ। ਠੀਕ ਹੈ ਬਾਈ ਜੀ। ਤੇ ਖੁਰਾਕ ਖਰੂਕ ਡਾਇਟ ਬਾਈ ਜੀ ਪੂਰੀ ਵਧੀਆ?
ਬਿਲਕੁਲ ਬਿਲਕੁਲ ਵਧੀਆ।
ਠੀਕ ਜੀ।
ਗੱਲ ਵੀਰ ਆ ਦਿੰਦੇ ਅਸੀਂ ਸੇਵਾ ਜੇ ਬੰਦੇ ਦੀ ਹੋਵੇ ਨਾ ਤੇ ਜਾਨਵਰ ਵੀਰ ਇਹ ਜਿਹੜੇ ਭਾਅ ਦੀ ਵੀਰ ਨੂੰ ਮਹੀਂ ਦਿੱਤੀ ਆ, ਐ ਟਾਈਮ ਤੇ 3 ਲੱਖ ਦੀ ਮਹੀਂ ਨਹੀਂ ਆਉਂਦੀ, 3 ਲੱਖ ਦੀ ਮਹੀਂ ਨਹੀਂ ਮਿਲਦੀ।
ਹਾਂਜੀ। 3 ਲੱਖ ਦੀ ਮੱਝ ਆ।
ਤੇ ਦੁੱਧ ਕੱਲੇ ਪੈਸਿਆਂ ਨਾਲ ਦੁੱਧ ਨਹੀਂ ਹੁੰਦਾ, ਦੁੱਧ ਆਪਣੀ ਸੇਵਾ ਦਾ, ਸੇਵਾ ਦਾ ਜਿਹੜੀ ਗੱਲ ਆ।
ਸਹੀ ਗੱਲ ਹੈ ਜੀ। ਹਾਂਜੀ, ਸੇਵਾ ਦਾ। ਦੇਖੋ ਜੀ, ਪੱਖੇ ਪੱਖੇ ਲੱਗੇ ਉੱਤੇ, ਵਧੀਆ ਕੁਆਲਿਟੀ ਵਾਲੇ, ਬਹੁਤ ਸੇਵਾ ਵਾਲੀ ਕੱਟੀ ਤੇ ਕੱਟੀ ਵੇਖੋ ਬਹੁਤ ਸ਼ਾਨਦਾਰ ਆ ਤੇ ਕੁਆਲਿਟੀ ਕੱਟੀ ਬਾਨੀ ਇੱਕ ਦਿਨ।
ਤੇ ਚੰਗੀ ਤੋਂ ਚੰਗੀ ਟੌਪ ਦੀ ਤੇ ਬਿਲਕੁਲ ਇਹ ਸ਼ੌਂਕ ਦੇ ਤੌਰ ਤੇ ਤਿੰਨ ਚਾਰ ਡੰਗਰ ਰੱਖਦੇ ਆ ਭਾਈ ਹੁਣੀ ਟੌਪ ਦੇ।
ਹਾਂਜੀ।
ਤੇ ਹੁਣ ਝੋਟੀਆਂ ਇਕੱਠੀਆਂ ਇਹਨਾਂ ਕੋਲ ਤਿੰਨ ਚਾਰ ਲਵੇਰਾ ਹੋ ਗਿਆ ਸੀ ਤੇ ਇੱਕ ਝੋਟੀ ਸੂਈ ਆ ਤੇ ਆਪਣੇ ਫਾਰਮ ਤੇ ਚੱਲ ਚੱਲੀ।
ਹਾਂਜੀ ਹਾਂਜੀ। ਠੀਕ ਜੀ।
ਆਹ ਝੋਟੀ ਭਾਈ ਹੁਣਾਂ ਕੋਲ ਅੱਜ ਲੱਲੀ, ਦੂਜਾ ਸੂਆ ਸੂਈ ਹੈ।
ਠੀਕ ਜੀ।
ਆਹ ਝੋਟੀ ਲਈ ਜੇ ਹੁਣ ਤੇ ਆਪਣੇ ਫਾਰਮ ਤੇ ਪਹੁੰਚ ਚੱਲੀ, ਅਜੇ ਕੱਲ ਦੀ ਝੋਟੀ ਸੂਈ ਆ, ਬਿਲਕੁਲ ਤਾਜੀ, ਤੇ ਦੂਜਾ ਸੂਆ ਸੂਈ ਆ।
ਠੀਕ ਹੈ ਜੀ, ਆਪਣੇ ਕੋਲ ਆਈ ਤਾਂ ਫਿਰ ਆਪਣੇ ਫਾਰਮ ਤੇ ਚੱਲੀ ਜੀ। ਸੂਈ ਜੇ ਉਹਦੇ ਬੱਚਾ।
ਚੰਗੀ ਝੋਟੀ ਵੱਡੀ। ਇਹ ਵੀਰ ਹੋਰ ਵੀ ਜਿੱਥੇ ਜਿੱਥੇ ਆਪਣਾ ਮਾਲ ਪੱਕਾ ਪੱਕਾ ਗਿਆ ਨਾ ਵੀਰਾਂ ਭਰਾਵਾਂ ਕੋ ਆਖ ਦਿੰਦੇ ਇੱਕ ਘਰ ਦੇ 20 20 30 30 ਮਈਆਂ ਜਿੱਥੇ ਖਲੋਤੀਆਂ ਆਪਣੀਆਂ ਹੀ ਜਾ ਕੇ, ਤੇ ਇੱਕ ਤੇ ਗੱਲ ਕਹਿ ਦੇਣੀ ਵੀ ਹਾਂ ਬਾਹਾਂ ਖਿਲਾਰ ਦੇਣੀਆਂ ਘਰੋਂ ਵੀ ਅਸੀਂ 20 ਕਿਲੋ ਦੁੱਧ ਮਹੀਂ ਦਿੰਦੀ ਸਾਡੀ।
ਹਾਂਜੀ ਹਾਂਜੀ। ਹਾਂਜੀ, ਆਇਓ। ਹਾਂਜੀ ਹਾਂਜੀ।
ਲੋਕ ਆਪ ਕਹਿਣਗੇ ਵੀ ਠੀਕ ਅਸਲ ਮਈਆਂ ਦੁੱਧ ਕੱਢਿਆ ਵਾ।
ਠੀਕ ਹੈ, ਵੇਖੋ ਜੀ, ਬਹੁਤ ਜ਼ਿਆਦਾ ਸੇਵਾ ਬਾਈ ਦੀ ਤੇ ਵਧੀਆ ਪਸ਼ੂ ਆ ਤੇ ਵਧੀਆ ਕੁਆਲਿਟੀ ਵਾਲੀ ਆ।
ਜਿਹੜੀ ਗੱਲ ਆ ਗੱਲ ਵੀਰ ਸੇਵਾ ਸੇਵਾ ਦਾ ਮੁੱਲ ਆ।
ਸੇਵਾ ਕਰੀਏ ਤੇ ਫੇਰ ਹੀ ਦੁੱਧ ਕੱਢਦਾ ਪਸ਼ੂ।
ਜਿਹੜੀ ਗੱਲ ਇਹੋ ਜਿਹੀ ਮਹੀਂ ਅਵਲ ਤੇ ਵੀਰ 100 ਪਿੰਡ ਫਿਰ ਲਈਏ ਨਹੀਂ ਮਹੀਂ ਲੱਭਦੀ। ਕੋਈ ਟਾਵੀਂ ਟਿੱਲੀ ਮਹੀਂ ਕੰਡਾ ਲਵਾਉਂਦੀ 20 ਕਿਲੋ ਨੂੰ।
ਸਹੀ ਗੱਲ ਜੀ। ਠੀਕ ਹੈ, ਬਿਲਕੁਲ ਸਹੀ ਗੱਲ ਜੀ। ਜੇ ਡੇਢ ਮਹੀਨਾ ਹੋ ਗਿਆ ਬਾਈ ਜੀ ਬਣੀ ਨੂੰ?
ਡੇਢ ਮਹੀਨਾ?
ਹਾਂ, ਡੇਢ ਮਹੀਨਾ ਹੋ ਗਿਆ ਪੂਰਾ ਟੀਕਾ।
ਡੇਢ ਮਹੀਨਾ ਬਣੀ ਨੂੰ ਹੋ ਗਿਆ।
ਐ ਬਿਲਕੁਲ ਠੰਡੀ ਸੀ ਐ
ਠੀਕ ਹੈ ਜੀ।
ਤੇ ਜਬਰ ਤੋਂ ਜਬਰ ਮਹੀਂ ਵੀਰ ਹੋਣੀ ਲੈਂਦੇ, ਝੋਟੀ ਚੰਗੀ ਚੰਗੀ ਰੱਖਦੇ ਆ।
ਹਾਂਜੀ।
ਤੇ ਅੱਜ ਤੱਕ ਅਸੀਂ ਇਹਨਾਂ ਦੇ ਇੱਥੇ ਘਰ ਆਏ ਆ।
ਤੇ ਕਿੰਨਾ ਵੰਡ ਪਾ ਜਾਂਦੇ ਦਿਹਾੜੀ ਦਾ?
ਜਿੰਨਾ ਖਾ
ਵੰਡ ਜਿੰਨਾ ਪਾਲਣਾ, ਲਓ ਤੋਲ ਕੇ ਨਹੀਂ ਪਾਉਣਾ, ਖੁੱਲਾ ਵੰਡ।
ਖੁੱਲਾ ਵੰਡ, ਖੁੱਲਾ, ਤਾਂ ਹੀ ਦੁੱਧ ਦੇਣ ਡਏ ਆ।
ਸਹੀ ਗੱਲ ਜੀ।
ਅੱਜ ਤੱਕ ਅਸੀਂ ਇਹਨਾਂ ਦੇ ਘਰ ਵੀਰ ਜੀ ਪਹਿਲੀ ਦਿਨ ਹੀ ਅੱਜ ਆਏ ਆ।
ਹਾਂਜੀ ਹਾਂਜੀ।
ਤੇ ਫੋਨ ਤੇ ਆਪਣੇ ਨਾਲ ਕਨੈਕਟ ਹੋਇਆ ਸੀ ਤੇ ਇਦਾਂ ਹੀ ਮਈਆਂ ਆਉਂਦੀਆਂ ਰਹੀਆਂ।
ਇਦਾਂ ਫੋਨ ਤੇ ਆਏ।
ਵੀ ਮਾਣੇ ਮੱਝ ਆ।
ਠੀਕ ਹੈ ਜੀ, ਮਾਣੇ ਕਵਾਈ ਹੈ।
ਆਹ ਦੂਜਾ ਸੂਆ ਝੋਟੀ ਤੇ ਗੱਭਣ ਵੀਡੀਓ ਦੇ ਵਿੱਚ ਝੋਟੀ ਪਾਈ ਸੀ।
ਹਾਂਜੀ ਹਾਂਜੀ।
ਝੋਟੀ ਇਹਦੇ ਹੁਣ ਇਕੱਠਾ ਲਵੇਰਾ ਹੋ ਗਿਆ ਤੇ ਇਹਨਾਂ ਆਖਿਆ ਵੀ ਅੱਜ ਝੋਟੀ ਸਾਡੇ ਕੋਲ ਵੀ ਸੂਗੀ ਕਰਦੀ ਤੇ ਝੋਟੀ ਦੇ ਦੇਣੀ।
ਠੀਕ ਹੈ। ਠੀਕ ਜੀ।
ਹਾਂਜੀ।
ਉਹ ਤੁਸੀਂ ਖਰੀਦ ਲਈ।
ਫਾਰਮ ਤੇ ਪਹੁੰਚ ਚੱਲੀ ਆ।
ਹਾਂਜੀ।
ਵੀਡੀਓ ਬਣਾਉਣ ਦਾ ਵੀਰ ਮਕਸਦ ਇਹ ਆ ਵੀ ਸੇਵਾ ਕਰੇ ਜਾਨਵਰ ਦੀ।
ਹਾਂਜੀ।
ਵੀ ਇਹ ਨਹੀਂ ਵੀ ਅਸੀਂ ਵੀ ਕਿਸੇ ਦੇ ਘਰੋਂ ਵੀਡੀਓ ਲੈ ਲਈ ਆ, ਸੇਵਾ ਵੀ ਜਾਨਵਰ ਕਰੇ ਤੇ ਫੇਰ ਹੀ ਜਾਨਵਰਾਂ ਦੁੱਧ ਦੇਣਾ।
ਬਿਲਕੁਲ ਸਹੀ ਗੱਲ ਹੈ ਜੀ।
ਚੰਗੀ ਸੇਵਾ ਕਰੇ, ਮਾੜੀ ਮਹੀਂ ਵੀ ਦੁੱਧ ਦੇ ਜਾਂਦੀ ਹੈ।
ਮਾੜੀ ਮਹੀਂ ਸੇਵਾ ਕਰਨੀ ਪੈਂਦੀ ਹੈ ਨਾ।
ਜਿਹੜੀ ਗੱਲ ਆ, ਸੇਵਾ ਕਰੇ ਜਾਨਵਰ ਦੀ। ਅਸੀਂ ਤੇ ਵੀਰ ਡੰਗਰ ਅੱਜ ਆਇਆ ਕੱਲ ਆਇਆ, ਡੰਗਰ ਅਸਲੀ ਸਾਡੇ ਨਾਲੋਂ ਜ਼ਿਆਦਾ 50-50 ਹਜ਼ਾਰ ਨਫਾ ਡੰਗਰ ਜਾ ਕੇ ਪਾਉਂਦਾ ਘਰ ਵਾਲਿਆਂ ਨੂੰ ਜੇ ਸੇਵਾ ਕਰਨ।
ਬਿਲਕੁਲ ਸਹੀ ਗੱਲ ਜੀ।
ਜਿਹੜੀ ਗੱਲ ਹੈ। ਗੱਲ ਜਾਨਵਰ ਵੀਰ ਬਾਕੀ ਆ ਵੀ ਜਿੰਨੇ ਵੀਰ ਭਰਾ ਜੁੜੇ ਆ, ਕੱਲੇ ਕੱਲੇ ਘਰ ਜਿੱਥੇ ਜਿੱਥੇ ਮਾਲ ਗਿਆ ਆ, ਬੜੀ ਬੜੀ ਦੂਰ ਤੱਕ ਵੀਰ ਮਾਲ ਗਿਆ, ਜਿੱਥੇ ਤੱਕ ਅਸੀਂ ਜਾ ਸਕਦੇ ਹਾਂ ਉੱਥੇ ਤੱਕ ਵੀਡੀਓ, ਹਰ ਘਰ ਦੀ ਵੀਡੀਓ ਵੀਰ ਲਵਾਂਗੇ।
ਹਾਂਜੀ ਹਾਂਜੀ। ਹਾਂਜੀ। ਬਿਲਕੁਲ ਸਹੀ ਗੱਲ ਹੈ।
ਜਿੱਥੇ ਜਿੱਥੇ ਵਾਕਈ ਮਈਆਂ ਗਈਆਂ ਆਪਣੀਆਂ।
ਬਿਲਕੁਲ ਸਹੀ ਹਾਂਜੀ।
ਜਿਹੜੀ ਗੱਲ ਦੁੱਧ ਵਾਲੀਆਂ। ਅਸਲ ਇਹੋ ਜਿਹੀਆਂ ਮਈਆਂ ਵੀਰ ਤੋਕੜਾਂ, ਜਿੰਨੇ ਜਿੰਨੇ ਦੀਆਂ ਸੱਜਰਾਂ ਮਈਆਂ ਗਈਆਂ, ਉਹਨਾਂ ਦੀ ਤੋਕੜ ਮੈਂ ਨਹੀਂ ਹੁਣ ਮਿਲਣੀ।
ਤੋਕੜ ਮੈਂ ਨਹੀਂ ਮਿਲਣੀ, ਇਹ ਮਹੀਂ ਹੁਣ ਵੀ ਕਹਿੰਦੇ ਨੇ ਪੂਰੀ ਮੇਲੇ ਦੇ ਖੇਡਣ ਵਾਲੀ ਆ, ਉਹ ਮੈਂ ਬਣੀ ਆ।
ਜਿਹੜੀ ਗੱਲ ਅਸਲ ਮਹੀਂ ਆ ਕਿ ਵੀਰ ਚੀਜ਼।
ਸੇਵਾ ਦੀ ਗੱਲ ਹੈ, ਮਹਾਰਾਜ ਚੜ੍ਹਦੀ ਕਲਾ ਰੱਖੇ।
ਹਾਂਜੀ ਹਾਂਜੀ। ਬਾਕੀ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ।
ਆ ਭਾਜੀ, ਪਹਿਲੇ ਸੂਏ ਕਿੰਨਾ ਦੁੱਧ ਕੱਢਿਆ ਝੋਟੀ ਨੇ?
12 ਕਿਲੋ ਚੋਇਆ ਹੈਗਾ ਪਹਿਲੇ।
12।
ਥਣ ਵੇਖ ਲਓ ਕਿਹੜੇ ਹਿਸਾਬ ਨਾਲ ਲੱਗਾ।
ਠੀਕ ਹੈ।
ਥਣ ਵੇਖ ਕਿੱਦਾਂ ਲੱਗਾ।
ਤੇ ਦੂਜਾ ਸੂਆ ਝੋਟੀ ਆ, ਇਹ ਤੇ ਹੁਣ ਕੇਰੀ ਸੇਵਾ ਆ, ਕੋਈ 14-15 ਕਿਲੋ ਦੁੱਧ ਝੋਟੀ ਭਰਨ ਵਾਲੀ ਆ, ਬਾਕੀ ਤੇਰੀ ਸੇਵਾ ਚੱਲਣੀ ਵੀਰ ਗਾੜੀ।
ਠੀਕ ਹੈ। ਬਿਲਕੁਲ ਬਿਲਕੁਲ ਸਹੀ ਗੱਲ ਹੈ।
ਚੰਗੀ ਝੋਟੀ ਨਸਲੀ, ਕੱਲ ਦੀ ਸੂਈ ਆ।
ਕੱਲ ਦੀ ਸੂਈ ਹੈ, ਬੋਲੇ ਦੇ
ਆਪਣੇ ਫਾਰਮ ਤੇ ਪਹੁੰਚ ਚੱਲੀ ਹੈ, ਜਿਹੜਾ ਕੋਈ ਵੀਰ ਭਰਾ ਦਾ ਗਾਹਕ ਹੋਇਆ ਫੋਨ ਕਰ ਸਕਦਾ।
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।